ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ ਸਵਾਗਤ ਹੈ ਜੀ ਫਿਰ ਤੋਂ ਤੁਹਾਡੇ ਆਪਣੀ ਚੈਨਲ ਤੇ Punjabi preet Gallery। ਹੋਰ ਜੀ ਸਾਰਿਆਂ ਦਾ ਕੀ ਹਾਲ ਚਾਲ ਹੈ ਜੀ? ਹੋਰ ਸਾਰੇ ਠੀਕ ਠਾਕ ਹੋ? ਪੂਰੀ ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ ਜੀ। ਜੋ ਮੰਨਦੇ ਨੇ ਕਿ ਆਪਾਂ ਵਾਕਈ ਆਜ਼ਾਦ ਹੋ ਚੁੱਕੇ ਹਾਂ, ਉਹਨਾਂ ਸਾਰਿਆਂ ਨੂੰ ਆਜ਼ਾਦੀ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ ਹੋਣ, ਬਹੁਤ ਬਹੁਤ ਮੁਬਾਰਕਾਂ ਹੋਣ। ਬੱਚਿਆਂ ਨੂੰ ਤਾਂ ਛੁੱਟੀ ਹੈਗੀ ਹੈ, ਇਸ ਕਰਕੇ ਉਹਨਾਂ ਨੂੰ ਵੀ ਵਧਾਈਆਂ ਹੋਣ। ਸੋ ਸੂਟ ਆਪ ਤੁਸੀਂ ਦੇਖ ਰਹੇ ਹੈਗੇ ਹੋ, ਬਹੁਤ ਹੀ ਵਧੀਆ ਸੂਟਸ ਹੈ ਆਪਣੇ ਕੋਲ। ਇਹ ਸੂਟ ਤੁਸੀਂ ਖੁਦ ਵਰਕ ਵੀ ਕਰਵਾ ਸਕਦੇ ਹੋ, ਕਿਸੇ ਵੀ fabric ਦੇ ਉੱਤੇ ਬਣਵਾ ਸਕਦੇ ਹੋ। ਜਿਵੇਂ ਇਹ ਵਾਲਾ ਡਿਜ਼ਾਈਨ ਹੈ, ਤੁਸੀਂ ਪਲੇਨ fabric ਤੇ ਵੀ ਵਰਕ ਕਰਵਾ ਸਕਦੇ ਹੋ, ਬੁਟੀਕ ਵਾਲਾ ਮਸ਼ੀਨ ਵਰਕ, ਠੀਕ ਹੈ ਜੀ। ਸੇਮ ਐਜ਼ it ਵੀ ਤੁਹਾਨੂੰ ਮਿਲ ਜਾਏਗਾ। ਅਗਰ ਤੁਸੀਂ ਇਸ ਨੂੰ ਇਸ ਡਿਜ਼ਾਈਨ ਨੂੰ ਪਲੇਨ ਸੂਟ ਤੇ ਕਰਵਾਉਣਾ ਚਾਹੁੰਦੇ ਹੋ, ਉਸ ਤਰ੍ਹਾਂ ਵੀ ਹੋ ਜਾਵੇਗਾ। ਆਪਣੇ ਕੋਲ ਮਸ਼ੀਨ ਵਰਕ ਅਵੇਲੇਬਲ ਹੈ, ਕੰਪਿਊਟਰ ਮਸ਼ੀਨ ਆਪਾਂ ਕਰਦੇ ਹੈਗੇ ਆ ਵਰਕ, ਠੀਕ ਹੈ ਜੀ। ਜਿਨ੍ਹਾਂ ਨੇ ਵੀ ਆਰਡਰ ਕਰਨੇ ਹੁੰਦੇ ਆ ਜਾਂ ਵਰਕ ਕਰਵਾਉਣੇ ਹੁੰਦੇ ਆ ਸੂਟਸ, ਤਾਂ ਕਰਵਾ ਸਕਦੇ ਹੋ। ਇਹ ਵਾਲਾ ਡਿਜ਼ਾਈਨ ਵੀ ਆਪਾਂ ਤੁਹਾਨੂੰ ਕਿਸੇ ਵੀ ਕਲਰ ਦੇ ਉੱਤੇ ਵਰਕ ਕਰਕੇ ਦੇਵਾਂਗੇ ਤੇ ਐਜ਼ it ਵੇ ਵਾਲਾ ਸੂਟ ਵੀ ਤੁਹਾਨੂੰ ਮਿਲ ਜਾਏਗਾ ਜੀ। ਅਗਰ ਤੁਸੀਂ ਸਰਦੀ ਦੇ ਸੂਟਸ ਵੀ ਸਾਡੇ ਕੋਲ ਮਸ਼ੀਨ ਵਰਕ ਕਰਵਾਉਣਾ ਚਾਹੁੰਦੇ ਹੋ, ਅਗਰ ਤੁਸੀਂ ਮੇਰੇ ਨੀਅਰ ਅਬਾਊਟ ਹੋ, ਤੁਸੀਂ ਆਪਣਾ fabric ਵੀ ਭੇਜ ਸਕਦੇ ਹੈਗੇ ਹੋ, ਇਕੱਲਾ ਵਰਕ ਵੀ ਕਰਵਾ ਸਕਦੇ ਹੈਗੇ ਹੋ। ਵਰਕ ਪ੍ਰਾਈਸ ਸਾਢੇ ਪੰਜ ਸੌ, ਪੰਜ ਸੌ ਤੋਂ ਸਟਾਰਟ ਹੋ ਜਾਂਦਾ ਆਪਣੇ ਕੋਲ ਮਸ਼ੀਨ ਵਰਕ ਵਾਲਾ, ਠੀਕ ਹੈ ਜੀ। ਸਾਢੇ ਪੰਦਰਾਂ ਸੌ ਦੇ ਵਿੱਚ ਤੁਸੀਂ ਵਿਦ ਸਟੱਫ ਐਂਡ ਵਰਕ ਕਰਵਾ ਸਕਦੇ ਹੈਗੇ ਹੋ। ਸੋ ਜਿਨ੍ਹਾਂ ਨੇ ਵੀ ਕਰਵਾਉਣਾ ਹੋਏ ਕਰਵਾ ਸਕਦੇ ਹੋ। ਤੇ WhatsApp ਤੇ ਜੋ ਆਪਣਾ ਡਿਜ਼ਾਈਨ ਤੁਸੀਂ ਕਿਸੇ ਕਲਰ ਤੇ ਕਰਵਾ ਸਕਦੇ ਹੋ। WhatsApp ਵਾਲਾ ਗਰੁੱਪ ਹੈ ਜਿੱਥੇ ਆਪਾਂ ਡੇਲੀ ਅਪਡੇਟ ਕਰਦੇ ਹਾਂ। ਜਦੋਂ ਮਸ਼ੀਨ ਲੱਗੀ ਹੁੰਦੀ ਹੈ, ਆਪਾਂ ਉਸ ਮਸ਼ੀਨ 'ਚ ਤੁਹਾਨੂੰ ਪਤਾ ਹੀ ਹੋਏਗਾ ਕੰਪਿਊਟਰ ਵਾਲੀ ਮਸ਼ੀਨ ਤੇ ਵੀ ਚਾਰ ਪੰਜ ਸੂਟ ਇਕੱਠੇ ਹੀ ਵਰਕ ਹੁੰਦੇ ਨੇ, ਤਾਂ ਕਈ ਵਾਰ ਤਿੰਨ ਸੂਟ ਲੱਗੇ ਹੁੰਦੇ ਆ ਤਾਂ ਇੱਕ ਦਾ ਸੂਟ ਪੈਂਡਿੰਗ ਰਹਿ ਜਾਂਦਾ, ਤਾਂ ਉਹ ਆਪਾਂ ਪਾ ਦਿੰਦੇ ਹਾਂ ਆਫਰ ਦੇ ਵਿੱਚ ਉਹ ਸੂਟ। ਸੋ ਜਿਨ੍ਹਾਂ ਨੇ ਵੀ WhatsApp group join ਕਰਨਾ ਹੈਗਾ ਮਸ਼ੀਨ ਨਾਲ ਰਿਲੇਟਿਡ ਵਰਕ ਕਰਵਾਉਣ ਲਈ, ਤਾਂ ਉਹ ਸਾਡਾ WhatsApp group join ਕਰ ਸਕਦੇ ਨੇ। ਹੁਣ ਇਹ ਵਾਲੇ ਜਿਹੜੇ ਤੁਸੀਂ ਸੂਟ ਦੇਖ ਰਹੇ ਹੈਗੇ, ਕਾਟਨ ਦੇ ਰਹਿਣ ਵਾਲੇ ਹੈਗੇ ਆ, ਲੇਸ ਲੇਸ ਲੱਗ ਕੇ ਤਿਆਰ ਹੋਏ ਨੇ, ਪਿਓਰ ਦੇ ਦੁਪੱਟੇ ਨੇ, ਦੁਪੱਟਿਆਂ ਨੂੰ ਵੀ ਲੇਸ ਲੱਗੀ ਹੋਈ ਆ। ਤਾਂ ਬਹੁਤ ਹੀ ਸੋਹਣੇ ਸੂਟਸ ਹੈ ਜੀ ਇਹ ਸਾਰੇ, ਬਹੁਤ ਅੱਛਾ ਕਾਟਨ ਨੇ fabric ਰਹਿਣ ਵਾਲਾ, ਪ੍ਰਿੰਟ ਬਹੁਤ ਪਿਆਰੇ ਹੈ ਜੀ ਇਸ ਵਿੱਚ, ਬਹੁਤ ਨਵੇਂ ਨਵੇਂ ਪ੍ਰਿੰਟ ਆਏ ਨੇ, ਬਹੁਤ ਸੋਹਣੇ। ਤਾਂ ਤੁਸੀਂ ਇਹਨਾਂ ਉੱਤੇ ਵੀ ਜੇ ਅਗਰ ਪ੍ਰਿੰਟਡ ਦੇ ਉੱਤੇ ਕੁਛ ਵਰਕ ਕਰਵਾਉਣਾ ਚਾਹੁੰਦੇ ਹੋ, ਜਿਵੇਂ ਕੱਟ ਵਰਕ ਕਰਵਾਉਣਾ ਚਾਹੁੰਦੇ ਹੋ, ਕੁਛ ਵੀ ਕਰਵਾਉਣਾ ਚਾਹੁੰਦੇ ਹੋ, ਉਹ ਵੀ ਕਰਵਾ ਸਕਦੇ ਹੋ। ਤੇ ਇਹ ਜੇ ਸੇਮ ਐਜ਼ it ਤੁਸੀਂ ਪਰਚੇਜ਼ ਕਰਨਾ, ਇਹ ਵੀ ਲੈ ਸਕਦੇ ਹੋ। ਇਹਨਾਂ ਦਾ ਪ੍ਰਾਈਸ ਨੌਂ ਸੌ ਰੁਪੀਜ਼ ਹੈ। ਵਾਲਾ ਵਿਦ ਦੁਪੱਟਾ ਲੇਸ ਲੱਗੀ ਹੋਈ ਆ, ਆਲ ਓਵਰ ਪੰਜ ਮੀਟਰ fabric ਰਹਿਣ ਵਾਲਾ ਹੈਗਾ। ਤੁਸੀਂ ਕਿਸੇ ਵੀ ਤਰੀਕੇ ਨਾਲ ਇਹਨਾਂ ਸੂਟਾਂ ਨੂੰ ਰੈਡੀ ਕਰਵਾ ਸਕਦੇ ਹੈਗੇ ਹੋ। ਪਲੇਨ fabric ਵੀ ਅਵੇਲੇਬਲ ਹੈ ਆਪਣੇ ਕੋਲ। ਸੋ ਜਿਸ ਜਿਨ੍ਹਾਂ ਨੂੰ ਜੋ ਵੀ ਰਿਕੁਆਇਰਮੈਂਟ ਹੈ, ਸਾਡੇ ਨਾਲ ਕੰਟੈਕਟ ਕਰ ਸਕਦੇ ਨੇ। ਨੰਬਰ ਸਕਰੀਨ ਤੇ ਦਿੱਤਾ ਹੋਇਆ ਹੈਗਾ, ਤੁਸੀਂ ਸਾਨੂੰ ਮੈਸੇਜ ਕਰ ਸਕਦੇ ਹੈਗੇ ਹੋ।
Cash on delivery available ਨਹੀਂ ਹੈਗੀ ਜੀ, ਪੇਮੈਂਟ ਐਡਵਾਂਸ ਦੇ ਵਿੱਚ ਆਨਲਾਈਨ ਹੀ ਕਰਨੀ ਪਵੇਗੀ ਜੀ। ਆ ਦੇਖੋ ਕਿੰਨਾ ਸੋਹਣਾ ਪ੍ਰਿੰਟ ਹੈਗਾ। ਤੁਸੀਂ ਆਨਲਾਈਨ ਗੂਗਲ ਪੇ, ਪੇਟੀਐਮ ਕਰ ਸਕਦੇ ਹੋ। ਜਿਹੜੇ ਸੂਟ ਅਸੀਂ ਤੁਹਾਨੂੰ ਰੈਡੀ ਕਰਕੇ ਦਿੰਨੇ ਆ, ਜਿਵੇਂ ਤੁਸੀਂ ਹੈਂਡ ਵਰਕ ਵਾਲੇ ਸੂਟਸ ਵੀ ਕਰਵਾ ਸਕਦੇ ਹੈਗੇ ਹੋ, ਮਸ਼ੀਨ ਵਰਕ ਵਾਲੇ ਵੀ ਕਰਵਾ ਸਕਦੇ ਹੈਗੇ ਹੋ, ਹਰ ਤਰ੍ਹਾਂ ਦੇ ਸੂਟ ਆਪਣੇ ਕੋਲੋਂ ਵਰਕ ਕਰਵਾ ਸਕਦੇ ਹੈਗੇ ਹੋ। ਵਰਕ ਵਾਲੇ ਸੂਟਸ ਲਈ ਜੋ ਅਸੀਂ ਡੇਲੀ ਅਪਡੇਟ ਕਰਦੇ ਹੈਗੇ, ਇੰਸਟਾਗ੍ਰਾਮ ਤੇ ਕਰਦੇ ਹੈਗੇ ਆ। ਤੁਸੀਂ ਸਾਨੂੰ ਇੰਸਟਾਗ੍ਰਾਮ ਤੇ ਫੋਲੋ ਕਰ ਸਕਦੇ ਹੋ, ਡਿਜ਼ਾਈਨ ਦੇਖ ਸਕਦੇ ਹੋ ਹੈਗੇ ਹੋ ਆਪਣੇ ਇੰਸਟਾਗ੍ਰਾਮ ਦੇ ਉੱਤੇ। ਆਹ ਬਹੁਤ ਹੀ ਸੋਹਣਾ ਸੂਟ ਹੈਗਾ ਜੀ, ਸਿਰਫ ਗਿਆਰਾਂ ਸੌ ਦਾ। ਬਹੁਤ ਹੀ ਸੋਹਣੇ ਇਹ ਪੇਂਟ ਵਾਲੇ ਹੈ, ਕਾਟਨ ਦਾ ਸੂਟ ਹੈ। ਬਿਲਕੁਲ ਨਵੇਂ ਜੀ ਕਲੈਕਸ਼ਨ ਲੈ ਕੇ ਆਏ ਆ ਆਪਾਂ ਫਿਰ ਤੋਂ ਤੁਹਾਡੇ ਲਈ। ਇਹ ਬਿਲਕੁਲ ਨਵੇਂ ਸੂਟ ਹੈ, ਇਹ ਨਹੀਂ ਹੈ ਵੀ ਸੀਜ਼ਨ ਆਫ ਹੋ ਗਿਆ ਤਾਂ ਪੁਰਾਣੇ ਡਿਜ਼ਾਈਨ ਆਏ ਨੇ। ਇਹ ਹੈ ਕਾਟਨ ਦੇ ਵਿੱਚ, ਬਟ ਡਿਜ਼ਾਈਨ ਬਿਲਕੁਲ ਨਿਊ ਆਇਆ ਹੈਗਾ। ਇਹ ਸੂਟ ਕੱਲ੍ਹ ਹੀ ਨਵੇਂ ਨਿਊ ਸਟਾਕ ਆਇਆ ਹੈਗਾ। ਇਹ ਵੀ ਕਾਟਨ ਦੇ ਸੂਟ ਹੈ, ਬਹੁਤ ਸੋਹਣਾ, ਦੇਖੋ ਕਿੰਨਾ ਸੋਹਣਾ ਪ੍ਰਿੰਟ ਹੈਗਾ। ਕਲਰ ਵੀ ਇਸ ਵਿੱਚ ਕਾਫੀ ਅੱਛੇ ਨੇ, ਸਰਦਾਰੀ ਜਿਹੇ ਸ਼ੇਡ ਨੇ, ਬਹੁਤ ਹੀ ਪਿਆਰੇ ਜੇ ਡੀਸੈਂਟ ਸ਼ੇਡਸ ਨੇ, ਤਾਂ ਇਹਨਾਂ ਨੂੰ ਹਰ ਕੋਈ ਵੀਅਰ ਈਜ਼ਲੀ ਕਰ ਸਕਦਾ ਹੈਗਾ। ਤੁਸੀਂ ਇਹਨਾਂ ਨੂੰ ਲੇਸਿਸ ਲਗਾ ਕੇ, ਵਰਕ ਲਾ ਕੇ ਕਸਟਮਾਈਜ਼ ਕਰ ਸਕਦੇ ਹੋ। ਨੈਕਸਟ ਇਸ ਵਿੱਚ ਕੌਫੀ ਕਲਰ ਬਹੁਤ ਪਿਆਰਾ ਹੈਗਾ। ਆ ਦੇਖੋ ਕਿੰਨਾ ਸੋਹਣਾ, ਕੋਪਰ ਕਹਿ ਸਕਦੇ ਆ ਜਾਂ ਕੌਫੀ ਕਹਿ ਸਕਦੇ ਆ। ਨੈਕਸਟ ਗ੍ਰੀਨ ਵੀ ਇਸ ਵਿੱਚ ਬਹੁਤ ਸੁੰਦਰ ਹੈ। ਨੈਕਸਟ ਇਹਦੇ ਵਿੱਚ ਇੱਕ ਬਲੂ ਹੈ, ਸਕਾਈ ਬਲੂ ਟੋਨ ਦੇ ਵਿੱਚ ਕਲਰ, ਤਾਂ ਇਸ ਵਿੱਚ ਵੀ ਕਲਰ ਕਾਫੀ ਸੋਹਣੇ ਨੇ। ਸੋ ਜਿਨ੍ਹਾਂ ਨੇ ਵੀ ਕੋਈ ਵੀ ਸੂਟ ਇਹਨਾਂ 'ਚੋਂ ਆਰਡਰ ਕਰਨਾ, ਪ੍ਰਾਈਸ ਇਹਦਾ ਹੈਗਾ ਜੀ ਛੇ ਸੌ। ਇਹ ਵਾਲਾ ਅੱਗੇ ਵੀ ਦੇਖਿਆ, ਲੇਸਿਸ ਲੱਗੀਆਂ ਹੋਈਆਂ, ਪਲੱਸ ਇਸ ਦੇ ਉੱਪਰ ਤੁਸੀਂ ਦੇਖ ਸਕਦੇ ਹੋ ਹੈਂਡ ਪੇਂਟ ਕੀਤਾ, ਦੁਪੱਟੇ ਤੇ ਵੀ ਪੇਂਟ ਕੀਤਾ ਹੋਇਆ। ਕਾਟਨ ਦਾ fabric ਹੈ, ਦੇਖੋ ਪੇਂਟ ਕੀਤਾ, ਨਾਲ ਲੇਸਿਸ ਲਗਾਈਆਂ, ਦੁਪੱਟੇ ਨੂੰ ਵੀ ਲੇਸ ਲੱਗੀ ਹੈ, ਗੋਟਾ ਪੱਤੀ ਦਾ ਵਰਕ ਹੋਇਆ ਹੋਇਆ ਦੁਪੱਟੇ ਦੇ ਉੱਤੇ ਵੀ। ਇਸ ਵਿੱਚ ਕਲਰ ਆਪਸ਼ਨਸ ਕਾਫੀ ਮਿਲ ਜਾਣਗੀਆਂ ਤੁਹਾਨੂੰ। ਲਾਈਟ ਸ਼ੇਡਸ ਦੇ ਵਿੱਚ ਹੈਗਾ ਪੀਚ ਕਲਰ ਬਹੁਤ ਹੀ ਪਿਆਰਾ। ਤਾਂ ਇਸ ਵਿੱਚ ਨੈਕਸਟ ਹੈਗਾ ਇੱਕ ਵਾਈਟ ਐਂਡ ਪਰਪਲ ਸ਼ੇਡ ਹੈਗਾ, ਦੇਖੋ, ਸੋਰੀ, ਵਾਈਟ ਨਹੀਂ ਹੈਗਾ, ਪਿਸਤਾ ਸ਼ੇਡ ਹੈਗਾ ਇਹ, ਪਿਸਤਾ। ਤਾਂ ਸਾਰੇ ਹੀ ਕਲਰ ਬਹੁਤ ਅੱਛੇ ਨੇ, ਪਿਆਰੇ ਨੇ। ਸੋ ਜਿਨ੍ਹਾਂ ਨੇ ਜਿਹੜਾ ਵੀ ਸੂਟ ਲੈਣਾ ਹੋਇਆ ਲੈ ਸਕਦੇ ਹੈਗੇ। ਇਹ ਵਾਈਟ ਅਗੇਨ ਆਪਾਂ ਤੁਹਾਨੂੰ ਦਿਖਾ ਰਹੇ ਹੈਗੇ ਆ। ਇਹ ਸਿੰਗਲ ਹੈਗਾ ਜੀ, ਇੱਕ ਵਾਰੀ ਆਪਾਂ ਸਿੰਗਲ ਬਣਾਇਆ ਹੈਗਾ। ਇਹ ਐਮਬ੍ਰੋਇਡਰੀ ਪਲੱਸ ਪੇਂਟ ਹੈਗਾ, ਨਾਲ ਐਮਬ੍ਰੋਇਡਰੀ ਹੈ, ਨਾਲ ਹੀ ਇਸ ਤੇ ਪੇਂਟ ਕੀਤਾ ਹੋਇਆ। ਇਹ ਵੀ ਕਾਟਨ ਦੇ ਹੈਗੇ ਜੀ, ਮੈਚਿੰਗ ਡਿਜ਼ਾਈਨ ਬਿਲਕੁਲ ਨਵੇਂ ਆਏ ਨੇ। ਇਹ ਪ੍ਰਿੰਟ ਬਿਲਕੁਲ ਲੇਟੈਸਟ ਪ੍ਰਿੰਟ ਹੈ, ਨਿਊ ਪ੍ਰਿੰਟ ਆਏ ਨੇ ਇਹ। ਦੇਖੋ ਕਿੰਨੇ ਸੋਹਣੇ ਪ੍ਰਿੰਟ ਆ। ਇਹਨਾਂ ਨੂੰ ਤੁਸੀਂ ਕਿਸੇ ਤਰੀਕੇ ਨਾਲ ਕਸਟਮਾਈਜ਼ ਕਰਵਾ ਸਕਦੇ ਹੋ, ਲੇਸਿਸ ਲਗਵਾ ਸਕਦੇ ਹੈਗੇ ਹੋ, ਫਰੋਕ ਬਣਾ ਸਕਦੇ ਹੋ, ਕੁੜਤਾ ਪਲਾਜ਼ੋ ਬਣਾ ਸਕਦੇ ਹੈਗੇ ਹੋ, ਸਲਵਾਰ ਸੂਟ ਬਣਾ ਸਕਦੇ ਹੋ। ਕਿਸੇ ਵੀ ਤਰੀਕੇ ਨਾਲ ਇਸ fabric ਨੂੰ ਤੁਸੀਂ ਯੂਜ਼ ਕਰ ਸਕਦੇ ਹੈਗੇ ਹੋ। ਪ੍ਰਿੰਟਡ ਤੁਸੀਂ ਪਲਾਜ਼ੋ ਵੀ ਬਣਾ ਸਕਦੇ ਹੋ, ਪਲੇਨ ਜੋ ਸ਼ਰਟ ਹੈ ਉਹ ਬਣਾ ਸਕਦੇ ਹੋ। ਨੈਕਸਟ ਹੈਗਾ ਦੇਖੋ ਇਹ ਬਲੈਕ ਕਲਰ ਦਾ ਸੂਟ ਪੇਂਟ ਕੀਤਾ ਹੋਇਆ, ਦੇਖ ਸਕਦੇ ਹੋ ਕਿੰਨਾ ਯੂਨੀਕ ਜਿਹਾ ਮਤਲਬ ਇਹ ਇੱਕ ਕਨਸੈਪਟ ਹੈਗਾ। ਦੁਪੱਟਾ ਦੇਖੋ ਕਿੰਨਾ ਮਲਟੀ ਹੈਗਾ, ਇਹ ਗਰਲਿਸ਼ ਲੁੱਕ ਵਾਲਾ ਸੂਟ ਹੈ ਬਿਲਕੁਲ। ਨੈਕਸਟ ਹੈਗਾ ਜੀ ਕਾਟਨ ਦਾ, ਕੈਮਰਿਕ ਕਾਟਨ ਦਾ ਸ਼ਰਟ, ਬਾਟਮ ਨਾਲ ਮਲਮਲ ਦਾ ਦੁਪੱਟਾ ਰਹਿਣ ਵਾਲਾ ਹੈਗਾ। ਇਸ ਵਿੱਚ ਕਲਰ ਦੋ ਤੁਸੀਂ ਦੇਖ ਰਹੇ ਹੋ, ਬਲੈਕ ਨਾਲ ਹੈਗਾ। ਨੈਕਸਟ ਦੇਖੋ ਕਿੰਨਾ ਪਿਆਰਾ, ਬਹੁਤ ਹੀ ਸੋਹਣਾ ਡੀਸੈਂਟ ਜਿਹਾ ਪੀਸ, ਬਹੁਤ ਹੀ ਅੱਛਾ ਕਲਰ। ਨੈਕਸਟ ਦੇਖੋ, ਆ ਵੀ ਬਿਲਕੁਲ ਅਲੱਗ ਕਲਰ ਹੈਗਾ। ਤਾਂ ਇਹਨਾਂ ਦਾ ਪ੍ਰਾਈਸ ਹੈਗਾ ਸੱਤ ਸੌ ਪੰਜਾਹ। ਇਹ ਦੇਖੋ, ਇਹ ਕਾਟਨ ਦਾ ਲੇਸਿਸ ਲੱਗੀ ਹੈ ਚਿਕਨ ਦਾ। ਇਹ ਦੇਖੋ, ਪਿਓਰ ਕਾਟਨ ਜੋ ਗੀਜ਼ਾ ਕਾਟਨ ਸੀਗੀ ਆਪਣੀ, ਉਹ ਹੈਗਾ। ਇਹਦੇ ਵਿੱਚ ਬਹੁਤ ਸੋਹਣੇ ਪ੍ਰਿੰਟ ਅਵੇਲੇਬਲ ਨੇ। ਇਹਨਾਂ ਦਾ ਪ੍ਰਾਈਸ ਤੇਰਾਂ ਸੌ ਪੰਜਾਹ ਰੁਪਇਆ ਹੈਗਾ। ਆਲ ਓਵਰ ਪੰਜ ਮੀਟਰ fabric ਆਏਗਾ। ਤੁਸੀਂ ਇਸ fabric ਨੂੰ ਕਿਸੇ ਵੀ ਤਰੀਕੇ ਨਾਲ ਯੂਜ਼ ਕਰ ਸਕਦੇ ਹੋ। ਕੋਟ ਸੈੱਟ ਬਣਾ ਸਕਦੇ ਹੋ, ਫਰੋਕ ਸੂਟ ਬਣਾ ਸਕਦੇ ਹੈਗੇ ਹੋ, Punjabi suit ਬਣਾ ਸਕਦੇ ਹੋ, ਅਨਾਰਕਲੀ ਸਟਾਈਲ ਬਣਾ ਸਕਦੇ ਹੈਗੇ ਹੋ। ਇਸ fabric ਤੇ ਤੁਸੀਂ ਵਰਕ ਵੀ ਕਰਵਾ ਸਕਦੇ ਹੋ, ਮਸ਼ੀਨ ਵਰਕ ਕਰਵਾਉਣਾ ਹੋਵੇ, ਲੇਸਿਸ ਲਗਵਾ ਸਕਦੇ ਹੈਗੇ ਹੋ, ਤਾਂ ਇਹਨਾਂ ਨੂੰ ਵੀ ਤੁਸੀਂ ਕਿਸੇ ਵੀ ਤਰੀਕੇ ਨਾਲ ਕਸਟਮਾਈਜ਼ ਕਰ ਸਕਦੇ ਹੈਗੇ ਹੋ। ਬਹੁਤ ਹੀ ਸੋਹਣਾ ਇਹਦੇ 'ਚ ਜੋ ਪ੍ਰਿੰਟ ਹੈ ਦੇਖਣ ਨੂੰ ਮਿਲਣਗੇ ਤੁਹਾਨੂੰ, ਬਿਲਕੁਲ ਨਿਊ ਪ੍ਰਿੰਟ ਆਏ ਨੇ। ਪਹਿਲਾਂ ਆਪਾਂ ਗੀਜ਼ਾ ਕਾਟਨ ਦੇ ਵਿੱਚ ਬਹੁਤ ਵੀਡੀਓ ਪਾਈਆਂ ਨੇ, ਬਹੁਤ ਹੀ ਜ਼ਿਆਦਾ ਪਸੰਦ ਕੀਤੀਆਂ ਗਏ ਨੇ ਗੀਜ਼ਾ ਕਾਟਨ ਦੇ ਸੂਟਸ, ਤੇ ਇਹ ਨਵੇਂ ਪ੍ਰਿੰਟ ਆਏ ਸੀ। ਇਹ ਹੈਗਾ ਜੀ ਟੈਬੀ, ਟੈਬੀ ਲਾਈਨਿੰਗ ਹੈਗੀ ਹੈ। ਇਹ ਟੈਬੀ ਜੋ ਟੈਬੀ ਸਿਲਕ ਨਹੀਂ, ਟੈਬੀ ਕਾਟਨ ਦੇ ਵਿੱਚ ਜਿਹੜਾ fabric ਚੱਲ ਰਿਹਾ ਅੱਜ ਕੱਲ੍ਹ ਉਹ ਹੈਗਾ। ਦੇਖੋ, ਪ੍ਰਿੰਟ ਇਸ ਵਿੱਚ ਵੀ ਬਹੁਤ ਹੀ ਪਿਆਰੇ ਨੇ। ਟੈਬੀ ਦੇ ਵਿੱਚ ਵੀ ਬਹੁਤ ਸੋਹਣੇ ਸੋਹਣੇ ਪ੍ਰਿੰਟ ਇਸ ਵਿੱਚ। ਇਹ ਜਿਹੜਾ ਸਟਾਕ ਹੈ ਲਿਮਟਿਡ ਜਿਹਾ, ਕਿਉਂਕਿ ਇਹ ਬਿਲਕੁਲ ਹੁਣ ਲੇਟੈਸਟ fabric ਆਇਆ ਹੈਗਾ, ਤਾਂ ਇਹਨਾਂ ਦੀ ਡਿਮਾਂਡ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਸੇਲ ਹੋ ਰਹੇ ਨੇ। ਸੋ ਜਿਨ੍ਹਾਂ ਨੇ ਵੀ ਆਰਡਰ ਕਰਨਾ, ਇਹ ਜਲਦੀ ਕਰ ਸਕਦੇ ਹੈਗੇ ਹੋ। ਕਲਰਸ ਆਪਸ਼ਨਸ ਇਸ ਵਿੱਚ ਵੀ ਤੁਹਾਨੂੰ ਮਿਲ ਜਾਣਗੀਆਂ। ਆਲ ਓਵਰ ਸੂਟ ਨਹੀਂ ਹੈਗਾ, ਇਹ ਮੈਚਿੰਗ ਹੈਗਾ। ਢਾਈ ਮੀਟਰ ਸ਼ਰਟ ਤੇ ਢਾਈ ਮੀਟਰ ਬਾਟਮ ਰਹਿਣ ਵਾਲੀ ਹੈਗੀ ਹੈ। ਤਾਂ ਤੁਸੀਂ ਇਸ ਨੂੰ ਆਪਣੇ ਤਰੀਕੇ ਨਾਲ ਲੈ ਸਕਦੇ ਹੋ। ਅਗਰ ਛੋਟੇ ਪਣੇ ਦਾ ਹੋਏਗਾ ਤਾਂ ਢਾਈ ਢਾਈ ਮੀਟਰ ਦਾ ਹੋਏਗਾ, ਅਗਰ ਵੱਡੇ ਪਣੇ ਦਾ ਹੋਏਗਾ ਤਾਂ ਇੱਕ ਪੁਆਇੰਟ ਸੱਤ ਪੰਜ, ਇੱਕ ਪੁਆਇੰਟ ਪਚੱਤਰ ਹੋਏਗਾ। ਆ ਦੇਖੋ ਜੀ, ਲਵੈਂਡਰ ਸ਼ੇਡ ਵਰਕ ਦੇਖੋ ਇਸ ਤੇ। ਇਹ ਵਰਕ ਤੁਸੀਂ ਕਿਸੇ ਵੀ fabric ਤੇ ਕਿਸੇ ਵੀ ਕਲਰ ਵਿੱਚ ਕਰਵਾ ਸਕਦੇ ਹੋ। ਇਹ ਵਾਲਾ ਵੀ ਤੁਸੀਂ ਕਰਵਾ ਸਕਦੇ ਹੋ, ਚਿਕਨਕਾਰੀ ਦੇ ਵਿੱਚ ਵਰਕ ਕੀਤਾ ਹੋਇਆ। ਇਹ ਕਾਟਨ, ਕੈਮਰਿਕ ਕਾਟਨ ਦਾ ਸੂਟ, ਬਾਟਮ ਤੇ ਪੈਚ ਵਰਕ, ਨੈਕ ਤੇ ਐਮਬ੍ਰੋਇਡਰੀ ਕੀਤੀ ਹੋਈ ਹੈ, ਨਾਲ ਦੁਪੱਟਾ ਮਸਲੀਨ ਦਾ, ਪੈਚ ਲੱਗੇ ਹੋਏ ਨੇ ਦੁਪੱਟੇ ਨੂੰ ਵੀ। ਬਹੁਤ ਹੀ ਸੋਹਣਾ ਦੁਪੱਟਾ ਹੈ ਵੀ, ਦੇਖ ਸਕਦੇ ਹੈਗੇ ਹੋ ਤੁਸੀਂ। ਲੇਸਿਸ ਲਗਾ ਕੇ ਦੁਪੱਟੇ ਨੂੰ ਵੀ ਰੈਡੀ ਕੀਤਾ ਗਿਆ ਹੈਗਾ, ਜੋ ਸ਼ਰਟ ਨਾਲ ਦਾ fabric ਲਗਾਇਆ ਹੋਇਆ। ਇਹ ਮਸਟਰਡ ਕਲਰ ਹੈਗਾ ਜੀ ਪੇਂਟ ਵਾਲੇ ਸੂਟ ਦੇ ਵਿੱਚ। ਇਹ ਵੀ ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ ਹੈ। ਇਹ ਵੀ ਪ੍ਰਾਈਸ ਸਿਰਫ ਅੱਠ ਸੌ ਰੁਪੀਜ਼ ਹੈਗਾ। ਨੈਕਸਟ ਮੈਂ ਤੁਹਾਨੂੰ ਸੂਟ ਦਿਖਾ ਰਹੀ ਹਾਂ ਜਿਹੜੇ ਕਿ ਆਪਣੇ ਅੱਡੇ ਤੇ ਲੱਗੇ ਹੋਏ ਨੇ, ਮਤਲਬ ਮਸ਼ੀਨ ਦੇ ਉੱਤੇ ਲੱਗੇ ਹੋਏ ਨੇ, ਬਣ ਰਹੇ ਹੈਗੇ ਆ। ਤੁਸੀਂ ਵੀ ਇਹਨਾਂ ਚੋਂ ਕੋਈ ਵੀ ਸੂਟ ਬਣਵਾ ਸਕਦੇ ਹੈਗੇ ਹੋ, ਠੀਕ ਹੈ ਜੀ। ਹੁਣ ਆਹ ਸੂਟ ਹੈ ਖਾਦੀ ਕੋਟਨ ਤੇ ਬਣ ਰਿਹਾ ਸੀਗਾ, ਕ੍ਰੋਸ ਸਟਿਚ ਦਾ। ਇਹ ਕ੍ਰੋਸ ਇਸ ਸ਼ਿਮਰ ਦੇ ਉੱਤੇ ਰੈਡੀ ਹੋਇਆ ਕ੍ਰੋਸ ਸਟਿਚ ਦਾ, ਕ੍ਰੋਸ ਸਟਿਚ ਦਾ।
ਤਾਂ ਬਹੁਤ ਹੀ ਸੋਹਣੇ ਇਹਦੇ ਵਿੱਚ ਕਲਰ ਸੀਗੇ, ਕਸਟਮਰ ਦੇ ਚੋਇਸ ਦੇ ਕਲਰ ਸੀਗੇ ਜੀ, ਉਹਨਾਂ ਨੇ ਖੁਦ ਨੇ ਸੂਟ ਦਿੱਤਾ ਸੀਗਾ, ਪਰ ਡਿਜ਼ਾਈਨ ਸੇਮ ਬਣਦਾ ਹੈਗਾ ਜੀ। fabric ਤੁਹਾਡੀ ਮਰਜ਼ੀ ਦਾ ਹੋਏਗਾ, ਕਲਰ ਵੀ ਤੁਹਾਡੀ ਮਰਜ਼ੀ ਦਾ ਹੋਏਗਾ, ਬਟ ਇੱਕ ਡਿਜ਼ਾਈਨ ਸੇਮ ਬਣਦਾ ਹੈ, ਮਤਲਬ ਚਾਰ ਸੂਟਸ ਦੇ ਉੱਪਰ, ਤਾਂ ਤੁਸੀਂ ਵੀ ਬਣਵਾ ਸਕਦੇ ਹੈਗੇ ਹੋ। ਇਹ ਦੇਖੋ ਜੀ, ਇਹ ਹੈਗਾ ਤਿੱਲੇ ਦੇ ਵਰਕ ਦਾ ਡਿਜ਼ਾਈਨ। ਇਹ ਮਸਲੀਨ ਕਾਟਨ ਦੇ ਉੱਪਰ ਰੈਡੀ ਕਰ ਰਹੇ ਸੀਗੇ ਆਪਾਂ, ਤਾਂ ਬਹੁਤ ਸੋਹਣਾ ਕਸਟਮਰ ਨੇ ਰੈਡੀ ਕਰਵਾਏ ਨੇ ਇਹ ਵਾਲੇ ਵੀ। ਸੋ ਤੁਸੀਂ ਵੀ ਕਰਵਾ ਸਕਦੇ ਹੋ। ਇਹਨਾਂ ਦੇ ਪ੍ਰਾਈਸ ਸਿਰਫ ਪੰਦਰਾਂ ਸੌ, ਸੋਲਾਂ ਸੌ ਦੇ ਵਿੱਚ ਵਿੱਚ ਤੁਹਾਨੂੰ ਹੋ ਜਾਣਗੇ। ਆਹ ਦੇਖੋ, ਬਹੁਤ ਸੋਹਣੇ ਵੀ ਰੈਡੀ ਹੋਏ ਨੇ ਬੂਟੀਆਂ ਵਾਲੇ ਸੂਟ, ਸ਼ਿਮਰ ਦੇ ਤੇ ਕਰੇਬ ਦੇ fabric ਦੇ ਉੱਤੇ, ਕਾਟਨ ਦੇ fabric ਤੇ। ਇਹ ਕੁਝ fabric ਕਸਟਮਰ ਦੇ ਖੁਦ ਦਾ ਹੁੰਦਾ, ਤਾਂ ਤੁਸੀਂ ਖੁਦ ਵੀ ਭੇਜ ਸਕਦੇ ਹੋ fabric ਤੇ ਆਪਣੀ ਮਰਜ਼ੀ ਦਾ ਵਰਕ ਕਰਵਾ ਸਕਦੇ ਹੈਗੇ ਹੋ। ਆਹ ਦੇਖੋ ਜੀ, ਇਹ ਪੈਚ ਵਰਕ ਲਾ ਕੇ ਐਮਬ੍ਰੋਇਡਰੀ ਹੋਈ ਆ। ਇਹ ਵੀ ਬਹੁਤ ਸੋਹਣਾ ਸੂਟ ਰੈਡੀ ਹੋਏ ਸੀਗੇ ਇਹ ਵਾਲੇ, ਤਾਂ ਇਹ ਵੀ ਮਸ਼ੀਨ ਦੇ ਉੱਤੇ ਆਪਾਂ ਰੈਡੀ ਕਰਵਾਏ ਹੈਗੇ ਸੀਗੇ। ਤੁਸੀਂ ਵੀ ਇਹਨਾਂ ਇਹਨਾਂ ਚੋਂ ਕੋਈ ਵੀ ਡਿਜ਼ਾਈਨ ਰੈਡੀ ਕਰਵਾ ਸਕਦੇ ਹੋ ਆਪਣੀ ਪਸੰਦ ਦੇ ਕਲਰ ਤੇ ਆਪਣੀ ਪਸੰਦ ਦੇ ਕੰਬੀਨੇਸ਼ਨ ਤੇ। ਇਸ ਦੇ ਨਾਲ ਪਲੇਨ ਬਾਟਮ ਸੀਗੀ ਜੀ। ਨੈਕਸਟ ਇਹ ਵਾਲਾ ਡਿਜ਼ਾਈਨ ਜੋ ਕਿ ਬਹੁਤ ਜ਼ਿਆਦਾ ਸੁਪਰ ਡੂਪਰ ਹਿੱਟ ਹੋ ਰਿਹਾ ਹੈਗਾ, ਬਹੁਤ ਹੀ ਸੋਹਣਾ ਲੱਗ ਰਿਹਾ, ਤਾਂ ਇਸ ਵਿੱਚ ਵੀ ਆਪਾਂ ਸੂਟ ਰੈਡੀ ਕੀਤੇ ਸੀ। ਤੁਸੀਂ ਵੀ ਇਹ ਵਾਲੇ ਸੂਟ ਰੈਡੀ ਕਰਵਾ ਸਕਦੇ ਹੈਗੇ ਹੋ ਤੇ ਮੈਨੂੰ ਮੈਸੇਜ ਕਰ ਸਕਦੇ ਹੋ, ਸਾਨੂੰ WhatsApp ਤੇ ਜੁਆਇਨ ਕਰ ਸਕਦੇ ਹੈਗੇ ਹੋ। ਤੁਸੀਂ ਵੀ ਇਹਨਾਂ ਚੋਂ ਕੋਈ ਵੀ ਸੂਟ ਹੈ ਜਿਹੜਾ ਰੈਡੀ ਕਰਵਾ ਸਕਦੇ ਹੈਗੇ ਹੋ। ਡਿਜ਼ਾਈਨਿੰਗ ਤੁਸੀਂ ਖੁਦ ਸੈਂਡ ਕਰ ਸਕਦੇ ਹੈਗੇ ਹੋ, ਤੁਹਾਨੂੰ ਅਸੀਂ ਸੇਮ ਰੈਡੀ ਕਰਕੇ ਦੇਵਾਂਗੇ। ਹੈਂਡ ਵਰਕ ਦੇ ਸੂਟ, ਆਰੀ ਵਰਕ ਦੇ ਸੂਟ, ਕਿਸੇ ਵੀ ਤਰ੍ਹਾਂ ਦੇ ਸੂਟ ਤੁਸੀਂ ਰੈਡੀ ਕਰਵਾਉਣੇ ਹੋਣ, ਆਪਣੇ ਬਜਟ ਦੇ ਅੰਦਰ ਅੰਦਰ ਜਿੰਨੇ ਦੇ ਵਿੱਚ ਤੁਸੀਂ ਚਾਹੋ ਕਰਵਾ ਸਕਦੇ ਹੋ। ਉਹ ਦੇਖੋ ਫੁਲਕਾਰੀ ਡਿਜ਼ਾਈਨ, ਇਹ ਵੀ ਆਪਾਂ ਕਲਰ ਕਾਫੀ ਅੱਛੇ ਰੈਡੀ ਹੋਏ ਸੀਗੇ, ਤੁਸੀਂ ਦੇਖ ਸਕਦੇ ਹੋ, ਬ੍ਰਾਈਟ ਕਲਰ ਰੈਡੀ ਕਰਵਾਏ ਸੀਗੇ। ਇਹ ਇੱਕ ਹੀ ਫੈਮਿਲੀ ਦੇ ਮੈਂਬਰਸ ਨੇ ਸੂਟ ਰੈਡੀ ਹੋਏ ਸੀ ਤਿੰਨ। ਤਾਂ ਤੁਸੀਂ ਆਹ ਦੇਖੋ, ਯੈਲੋ ਕਲਰ ਹੋਇਆ ਸੀ ਇਸ ਵਿੱਚ ਰੈਡੀ। ਤਾਂ ਤੁਸੀਂ ਵੀ ਕਰਵਾ ਸਕਦੇ ਹੋ, ਨੰਬਰ ਸਕਰੀਨ ਤੇ ਮੈਂਸ਼ਨ ਹੈ। ਪ੍ਰਾਈਸ ਬਹੁਤ ਰੀਜ਼ਨੇਬਲ ਹੋਏਗਾ, ਤੁਸੀਂ WhatsApp ਤੇ ਸਾਨੂੰ ਜੁਆਇਨ।